ਜੈ ਬਾਬਾ ਬਾਲਕ ਨਾਥ ਜੀ ਕਾ।
ਬੋਲ ਸੱਚੇ ਦਰਬਾਰ ਕੀ ਜੈ।
ਜੈ ਕਰੇ ਸਿੰਘਿਆਂ ਵਾਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈ ਕਰੇ ਪੌਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਜੈ ਕਰਾ ਵੀਰ ਬਜਰੰਗੇ, ਜੈ ਕਰਾ ਵੀਰ ਬਜਰੰਗੇ।
ਡਿਸਟ੍ਰਿਕਟ Hoshiarpur ਦੇ ਵਿੱਚ ਪਿੰਡ ਪਟਿਆੜੀ ਵਿੱਚ ਅੱਜ ਫਿਰ ਤੋਂ ਇੱਕ ਹਿੰਦੂਆਂ ਦੇ ਉੱਤੇ ਚੋਟ ਲਾਈ ਗਈ ਹੈ ਕਿ ਉਹਨਾਂ ਦੀ ਆਸਥਾ ਦੇ ਨਾਲ ਖੇਡਿਆ ਗਿਆ ਹੈ। ਪਟਿਆੜੀ ਦੇ ਵਿੱਚ ਬਾਬਾ ਬਾਲਕ ਨਾਥ ਜੀ ਸਿੱਧ ਜੋਗੀ ਦੇ ਮੂਰਤੀ ਨੂੰ ਖੰਡਿਤ ਕੀਤਾ ਜਾਂ ਤੋੜਿਆ ਗਿਆ ਹੈ ਤੇ ਉਹਦੇ ਵਿੱਚ ਪਿੰਡ ਵਾਸੀਆਂ ਦਾ ਬਹੁਤ ਹੀ ਰੋਸ਼ ਹੈ ਤੇ ਆਏ ਹੋਏ ਪਿੰਡ ਵਾਸੀਆਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਹਰਿਆਣੇ ਤੋਂ। ਹਾਂਜੀ।
ਜੈ ਬਾਬਾ ਜੀ। ਸਾਨੂੰ ਕੱਲ ਅਸ਼ਵਨੀ ਗੈਨ ਜੀ ਆਏ ਸੀ ਹਰਿਆਣਾ ਥਾਣੇ ਵਿੱਚ। ਸਾਨੂੰ ਪਤਾ ਲੱਗਾ ਵੀ ਇੱਥੇ ਚੌਂਕੀ ਪਟਿਆਰੀ ਵਿੱਚ ਬਹੁਤ ਮਾੜੀ ਘਟਨਾ ਹੋਈ ਆ। ਪਹਿਲਾਂ ਥੱਲੇ ਪਟਿਆੜੀ ਵਿੱਚ ਬਜਰੰਗਬਲੀ ਦੀ ਮੂਰਤੀ ਨੂੰ ਮੂਹਰੇ ਆਂਡੇ ਰੱਖੇ ਗਏ, ਫਿਰ ਉਹਨਾਂ ਦੇ ਕਾਲਕ ਮੱਲੀ ਗਈ। ਆਹ ਦੋ ਤਿੰਨ ਦਿਨਾਂ ਤੋਂ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਆ ਚੌਂਕੀ ਪਟਿਆੜੀ ਵਿੱਚ, ਉਹਨਾਂ ਦੀ ਮੂਰਤੀ ਨੂੰ ਖੰਡਨ ਕੀਤਾ ਗਿਆ। ਇਹ ਬਹੁਤ ਮਾੜੀ ਘਟਨਾ ਹੈਗੀ ਆ। ਐਫ ਆਈ ਲੌਜ ਹੋ ਗਈ ਆ। ਆਪਾਂ ਐਸਓ ਸਾਹਿਬ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਦੋਸ਼ੀਆਂ ਦੀ ਭਾਲ ਕੀਤੀ ਜਾਵੇ, ਨਹੀਂ ਤਾਂ ਆਪਾਂ ਬਹੁਤ ਵੱਡੇ ਪ੍ਰੋਟੈਸਟ ਕਰਾਂਗੇ।
ਪ੍ਰੋਟੈਸਟ ਕਰਾਂਗੇ, ਪ੍ਰੋਟੈਸਟ ਕਰਾਂਗੇ।
ਆਪਾਂ ਸਾਰੇ ਇਹੀ ਇਲਾਕੇ ਦੇ ਜਿੰਨੇ ਵੀ ਭੈਣ ਭਰਾ ਉਹਨਾਂ ਨੂੰ ਬੇਨਤੀ ਕਰਦੇ ਸਾਰੇ ਇਕੱਠੇ ਹੋ। ਜੇ ਆਪਾਂ ਨਹੀਂ ਇਕੱਠੇ ਹੋਏ, ਕੱਲ੍ਹ ਨੂੰ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਇਸ ਕਰਕੇ ਸਾਨੂੰ ਸਭ ਨੂੰ ਇਕੱਠੇ ਹੋਣਾ ਪੈਣਾ ਹੈਗਾ। ਇਸ ਕਰਕੇ ਕੋਈ ਅੱਗੇ ਤੋਂ ਮਾੜੀ ਘਟਨਾ ਨਾ ਹੋਵੇ। ਅਸੀਂ ਐਸਓ ਸਾਹਿਬ ਨੂੰ ਬੇਨਤੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਦੋਸ਼ੀਆਂ ਦੀ ਭਾਲ ਕੀਤੀ ਜਾਵੇ ਜਲਦੀ ਤੋਂ ਜਲਦੀ, ਨਹੀਂ ਤਾਂ ਅਸੀਂ ਆਪਣੇ ਲੈਵਲ ਤੇ ਧਰਨਾ ਰੋ- ਕਰਾਂਗੇ। ਜੈ ਸ਼੍ਰੀ ਰਾਮ, ਜੈ ਬਾਬਾ ਜੀ ਦੀ।
ਹਾਂਜੀ, ਮੈਂ ਤੁਹਾਨੂੰ ਦਿਖਾ ਦਿੰਦਾ ਜੀ ਮੂਰਤੀ। ਆਹ ਦੇਖੋ ਜੀ, ਬਾਬਾ ਬਾਲਕ ਨਾਥ ਜੀ ਦੀ ਮੂਰਤੀ ਪੂਰੀ ਤਰ੍ਹਾਂ ਨਾਲ ਤੋੜ ਦਿੱਤੀ ਗਈ ਆ। ਹਾਂਜੀ ਆ
ਆਪਾਂ ਵੀ ਦਿਖਾ ਦਿਓ ਜੀ ਸਾਰਾ ਇੱਧਰੋਂ, ਸਾਰਾ ਇੱਧਰੋਂ ਦਿਖਾ ਲਓ, ਆਹ ਦਿਖਾ ਲਓ ਇੱਧਰੋਂ ਫਰੰਟ ਤੋਂ।
ਹਾਂਜੀ, ਆ ਆਹ ਦੇਖੋ ਜੀ, ਪੂਰੀ ਤਰ੍ਹਾਂ ਮੂਰਤੀ ਇੱਥੇ ਸੀਗੀ ਜੀ, ਪੂਰੀ ਤਰ੍ਹਾਂ ਤੋੜ ਦਿੱਤੀ ਗਈ ਆ ਮੂਰਤੀ।
ਇੱਥੇ ਮੂਰਤੀ ਸੀਗੀ।
ਉਹ ਤੇ ਲੱਗੀ ਮੂਰਤੀ ਪਿੱਛੇ।
ਹਾਂਜੀ, ਉਹ ਦੇਖੋ ਜੀ, ਇਸ ਜਗ੍ਹਾ ਤੇ ਮੂਰਤੀ ਸੀਗੀ ਜੀ, ਇਹ ਬਿਲਕੁਲ ਹੀ ਖੰਡਿਤ ਕਰ ਦਿੱਤੀ ਗਈ ਹੈ ਜੀ। ਸ਼ਰਾਰਤੀ ਤੱਤ ਹੈ ਜੀ। ਹਾਂਜੀ, ਅਸ਼ਵਨੀ ਗੈਨ ਜੀ ਨਾਲ ਜੋ ਕਿ ਜ਼ਿਲ੍ਹਾ ਪ੍ਰਧਾਨ ਹੈ ਜੀ।
ਜ਼ਿਲ੍ਹਾ ਭਾਜਪਾ, ਜ਼ਿਲ੍ਹਾ ਜ਼ਿਲ੍ਹਾ ਭਾਜਪਾ ਸਚਿਵ ਅਸ਼ਵਨੀ।
ਹਾਂਜੀ ਸਰ, ਜ਼ਿਲ੍ਹਾ ਭਾਜਪਾ ਤੋਂ, ਠੀਕ ਹੈ ਜੀ।
ਜਾਂ ਬਾਂਦਰਾਂ ਵਾਲੀਆਂ ਘਟਨਾਵਾਂ ਨਹੀਂ ਹੈ ਇਹ।
ਯਾਨੀ ਕਿ ਮੂਰਤੀ ਨੂੰ ਦੇਖਣ ਦੇ ਨਾਲ ਤਾਂ ਇਹ ਲੱਗਦਾ ਵੀ ਇਹ ਕੋਈ ਸ਼ਰਾਰਤ ਹੈ, ਬੰਦਰ ਇਨਸਾਨੀ ਬਾਂਦਰ।
ਹਾਂ, ਇਹ ਕੋਈ ਇਨਸਾਨੀ ਬਾਂਦਰ ਆ, ਇਹ ਕੋਈ ਇਨਸਾਨੀ ਬਾਂਦਰ, ਬਾਂਦਰ ਨਹੀਂ ਕਹਿ ਸਕਦੇ ਆਪਾਂ, ਕੋਈ ਦਰਿੰਦੇ ਦੇ ਰੂਪ ਦੇ ਵਿੱਚ ਕੋਈ ਇਦਾਂ ਦਾ ਰਾਖਸ਼ ਮਨੋਵਿਰਤੀ ਵਾਲਾ ਇਨਸਾਨ ਸੀਗਾ ਜਿਹਨੇ ਵੀ ਇਹ ਹਰਕਤ ਕੀਤੀ ਹੈ।
ਹਾਂ, ਠੀਕ ਹੈ।
ਔਰ ਜਿੱਥੇ ਤੱਕ ਮੇਰਾ ਖਿਆਲ ਆ, ਇਹ ਜਿਹੜੀ ਹਰਕਤ ਆ, ਇਹ ਇੱਕ ਸਾਜ਼ਿਸ਼ ਦੇ ਤਹਿਤ ਸ਼ਰਾਰਤ ਕਰਨ ਲਈ ਕੀਤੀ ਗਈ ਹੈ ਤਾਂ ਕਿ ਇਹਦੇ ਨਾਲ ਥੋੜਾ ਜਿਹਾ ਮਾਹੌਲ ਖਰਾਬ ਹੋਵੇ, ਕਿਉਂਕਿ ਜਿਹੜੇ ਬਾਹਰੋਂ ਲੋਕੀ ਆਏ ਹੋਏ ਆ, ਇੱਕ ਬੰਗਲਾਦੇਸ਼ੀ ਹੋ ਗਏ, ਰਵਾਨਗੀ ਹੋ ਗਏ, ਕਿਉਂਕਿ ਇਹ ਜਿਹੜੀ ਹਰਕਤ ਆ ਨਾ, ਇਹ ਕੋਈ ਸਾਡੀ ਜਾਤੀ ਦਾ, ਜਿਹੜਾ ਕਿ ਸਾਡੇ ਧਰਮ ਨੂੰ ਮੰਨਣ ਵਾਲਾ ਇਨਸਾਨ ਆ, ਉਹ ਨਹੀਂ ਕਰ ਉਹ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ।
ਉਹ ਨਹੀਂ ਉਹ ਨਹੀਂ ਕਰ ਸਕਦਾ। ਹਾਂਜੀ ਹਾਂਜੀ, ਕੋਈ ਬਾਹਰਲੀ ਸ਼ਰਾਰਤ ਆ ਜੀ ਕੋਈ।
ਬਾਹਰਲੀ ਸ਼ਰਾਰਤ ਆ, ਇਹ ਉਹ ਇਨਸਾਨ ਨੇ ਹਰਕਤ ਕੀਤੀ ਜਿਹੜਾ ਸਾਡੇ ਧਰਮ ਨੂੰ ਨਹੀਂ ਮੰਨਦਾ, ਜਿਹੜਾ ਕਿ ਆਪਾਂ ਖੁੱਲ ਕੇ ਕਹਿਣਾ ਚਾਹਾਂਗੇ ਕਿ ਇਹ ਇੱਕ ਬਾਹਰ ਦੀ ਕਮਿਊਨਿਟੀ ਹੈ ਜਿਹੜੀ ਕਿ ਸਿਰਫ ਆਪਣੇ ਧਰਮ ਨੂੰ ਮੰਨਦੀ ਔਰ ਕਿਸੇ ਨੂੰ ਨਹੀਂ ਮੰਨਦੀ। ਇਹ ਉਹਨਾਂ ਦੀ ਕੀਤੀ ਹੋਈ ਹਰਕਤ ਆ ਔਰ ਇਹ ਪਿੰਡ ਵਾਸੀਆਂ ਨੇ ਬੜਾ ਵਧੀਆ ਇੱਕ ਇਕੱਠ ਦਿਖਾਇਆ, ਉਹਦਾ ਕਰਕੇ ਅਸੀਂ ਪ੍ਰਸ਼ਾਸਨ ਤੇ ਵੀ ਦਬਾਅ ਪਿਆ। ਦਬਾਅ ਹੋਣ ਤੋਂ ਬਾਅਦ ਹੀ ਕੱਲ ਇੱਕ ਸੌ ਅੱਠ ਬਟਾ ਪੱਚੀ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਔਰ ਉਹਨਾਂ ਨੇ ਫਿਲਹਾਲ ਤਾਂ ਜਿਹੜੀ ਐਫ ਆਈ ਆਰ ਕੀਤੀ ਅਣਪਛਾਤਿਆਂ ਦੇ ਕੀਤੀ ਹੈ ਔਰ ਮੈਡਮ ਜੀ ਵੱਲੋਂ ਕੀਤੀ ਗਈ ਹੈ, ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਕੀਤੀ ਗਈ ਹੈ। ਤੇ ਉਹਨਾਂ ਨੇ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਇਹਦਾ ਐਫ ਆਈ ਆਰ ਦਰਜ ਕਰਨ ਦਾ ਮਤਲਬ ਇਹ ਨਹੀਂ ਕਿ ਇੱਥੇ ਤੱਕ ਸੀਮਿਤ ਰਹਿਣਾ ਹੈ, ਇਹਨੂੰ ਲੱਭਣਾ ਹੈ। ਇਹ ਕਾਂਡ ਕਿਹਨੇ ਕੀਤਾ ਧੁਰ ਤੱਕ ਜਾਣਾ ਪਊਗਾ। ਅਗਰ ਪ੍ਰਸ਼ਾਸਨ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹ ਬੰਦਿਆਂ ਨੂੰ ਨਹੀਂ ਲੱਭਦਾ ਤੇ ਆਪਾਂ ਦੁਬਾਰਾ ਇਕੱਠੇ ਹੋ ਕੇ ਥਾਣੇ ਦਾ ਘਿਰਾਓ ਕਰਾਂਗੇ, ਜਾਂ ਹੋ ਸਕਦਾ ਰੋਡ ਜਾਮ ਕਰਨਾ ਪਊਗਾ ਉਹ ਵੀ ਕਰਾਂਗੇ, ਧਰਨਾ ਲਾਉਣਾ ਪਊਗਾ ਧਰਨਾ ਵੀ ਲਾਵਾਂਗੇ, ਪਰ ਇਹ ਧਰ ਤੱਕ ਜ਼ਰੂਰ ਜਾਵਾਂਗੇ ਕਿ ਕਿਸ ਆਦਮੀ ਨੇ ਇਹ ਹਰਕਤ ਕੀਤੀ।
ਠੀਕ ਹੈ ਜੀ, ਅਸ਼ਨੀ ਜੀ Hoshiarpur ਜੀ ਤੋਂ। ਹਾਂਜੀ ਹਾਂਜੀ, ਪਿੰਡ ਤੋਂ ਵੀਰ ਪ੍ਰਤਾਪ ਰਾਣਾ ਜੀ ਆ ਜੋ ਇਸ ਪਿੰਡ ਦੇ ਵਸਨੀਕ ਆ, ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਹਾਂਜੀ ਜੀ ਰਾਣਾ ਜੀ।
ਇਹ ਜੀ ਸਾਨੂੰ ਚਾਰ ਪੰਜ ਦਿਨ ਪਹਿਲਾਂ ਪਤਾ ਲੱਗਾ ਹੈਗਾ ਕਿ ਇਹ ਘਟਨਾ ਹੋਈ ਹੈ। ਪਹਿਲੇ ਸਾਡੇ ਇੱਥੇ ਇੱਕ ਥੱਲੇ ਬਹੁਤ ਹੀ ਪ੍ਰਾਚੀਨ ਮੰਦਿਰ ਹੈਗਾ ਹਨੂਮਾਨ ਜੀ ਦਾ, ਜੋ ਕਿ ਹਜ਼ਾਰ ਬਾਰਾਂ ਸੌ ਸਾਲ ਪੁਰਾਣਾ ਹੋ ਸਕਦਾ। ਹਨੂਮਾਨ ਜੀ ਦੀ ਮੂਰਤੀ ਮੂਹਰੇ ਪਹਿਲਾਂ ਆਂਡੇ ਰੱਖੇ ਗਏ, ਫਿਰ ਤਿੰਨ ਚਾਰ ਮਹੀਨੇ ਬਾਅਦ ਹਨੂਮਾਨ ਜੀ ਦੀ ਮੂਰਤੀ ਨੂੰ ਕਾਲਾ ਰੰਗ ਕੀਤਾ ਗਿਆ। ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਦਾ ਹੀ ਇੱਕ ਸਿੱਟਾ ਸੀਗਾ, ਨਤੀਜਾ ਹੈ ਕਿ ਉਹਨਾਂ ਨੇ ਫਿਰ ਇਹ ਵੱਡੀ ਕਾਰਵਾਈ ਕੀਤੀ ਕਿ ਸਾਡੀ ਜਿਹੜੀ ਆਸਥਾ ਹੈਗੀ ਉਹਨੂੰ ਉਹਨਾਂ ਨੇ ਨੁਕਸਾਨ ਪਹੁੰਚਾਇਆ ਹੈਗਾ ਕਿ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਖੰਡਿਤ ਕੀਤੀ ਗਈ ਹੈ। ਇਹ ਬਹੁਤ ਹੀ ਨਿੰਦਨੀय ਘਟਨਾ ਹੈਗੀ ਹੈ। ਇਹਦੇ ਲਈ ਇਹਦੀ ਜਿੰਨੀ ਨਿੰਦਾ ਕੀਤੀ ਜਾ ਸਕੇ ਉਨੀ ਘੱਟ ਹੈਗੀ ਹੈ। ਸਾਡੇ ਪਿੰਡ ਵਾਸੀਆਂ ਨੇ ਚਾਰ ਪੰਜ ਦਿਨ ਪਹਿਲਾਂ ਥਾਣੇ ਵਿੱਚ ਦਰਖਾਸਤ ਦਿੱਤੀ ਸੀਗੀ, ਉਹਦੇ ਤੇ ਕੋਈ ਕਾਰਵਾਈ ਹੋ ਨਹੀਂ ਰਹੀ ਸੀਗੀ ਬਣਦੀ, ਤੇ ਉਸ ਤੋਂ ਬਾਅਦ ਫਿਰ ਅਸੀਂ ਵਿੱਚ ਆਏ ਹੈਗੇ ਆ ਤੇ ਕੱਲ ਅਸੀਂ ਜਿਹੜੀ ਹੈਗੀ ਐਫ ਆਈ ਆਰ ਕਰਵਾ ਦਿੱਤੀ ਹੈਗੀ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਕਿ ਤੁਸੀਂ ਇਹਦੇ ਉੱਪਰ ਛੇਤੀ ਤੋਂ ਛੇਤੀ ਕਾਰਵਾਈ ਕਰੋ। ਜੇ ਤੁਸੀਂ ਕਾਰਵਾਈ ਨਾ ਕੀਤੀ ਤਾਂ ਫਿਰ ਅਸੀਂ ਅਗਲੀ ਜਿਹੜੀ ਕਾਰਵਾਈ ਹੈਗੀ ਉਹ ਪਿੰਡ ਵਾਸੀਆਂ ਨਾਲ ਮਿਲ ਕੇ ਉਲੀਕਣੀ ਹੈਗੀ। ਸਾਨੂੰ ਉਹਦੇ ਵਾਸਤੇ ਕਿਸੇ ਵੀ ਹੱਦ ਤੱਕ ਜਾਣਾ ਪਿਆ ਤਾਂ ਅਸੀਂ ਜਾਵਾਂਗੇ। ਤੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਸ ਘਟਨਾ ਦੀ ਤਹਿ ਤੱਕ ਜਾ ਕੇ ਜਿਹੜਾ ਦੋਸ਼ੀ ਹੈਗਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੋਂ ਸਨੀ ਡਡਵਾਲ ਤੇ ਮੇਰੇ ਨਾਲ ਮੇਰੇ ਸਾਥੀ ਸਾਡੇ ਪਿੰਡ ਦੇ ਜਨੋੜੀ ਪਿੰਡ ਤੋਂ ਤੇ ਢੋਲਵਾ ਦੇ ਇੱਥੇ ਪਹੁੰਚੇ ਹੋਏ ਆ ਤੇ ਇਹ ਤਾਂ ਬਹੁਤ ਹੀ ਮਾੜੀ ਘਟਨਾ ਕੀਤੀ ਗਈ ਜਿਸ ਦੌਰਾਨ ਵੀ ਕੀਤੀ ਗਈ ਹੈ। ਸੋ ਮੈਂ ਧੰਨਵਾਦ ਕਰਨਾ ਚਾਹਾਂਗਾ ਅਸ਼ਨੀ ਭਾਜੀ ਉਹਨਾਂ ਦਾ, ਪਟਿਆਲਾ ਸਾਹਿਬ ਉਹਨਾਂ ਦਾ ਤੇ ਇੱਥੇ ਦੇ ਵਸਨੀਕ ਆਪਣੇ ਮਿੱਚੀ ਪੰਡਿਤ ਜੀ ਉਹਨਾਂ ਦਾ, ਜਿਨ੍ਹਾਂ ਨੇ ਕੱਲ੍ਹ ਇਹ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਹੈ। ਸੋ ਸਾਰੇ ਹੁਣ ਬੇਨਿਸ਼ਚਿਤ ਰਹੋ ਤੇ ਆਪਾਂ ਵੀ ਜ਼ਰੂਰ ਇਸ ਚੀਜ਼ ਨੂੰ ਲੱਭਾਂਗੇ ਕਿਹੜਾ ਬੰਦਾ ਇਹ ਇੱਕ ਕੰਮ ਕਰ ਚੁੱਕਾ ਜਿਹੜਾ ਇਹ, ਤੇ ਪੁਲਿਸ ਦਾ ਵੀ ਆਪਾਂ ਸਾਥ ਜ਼ਰੂਰ ਦੇਣਾ ਹੈ। ਸੋ ਅਗਰ ਨਹੀਂ ਕੋਈ ਹੁੰਦਾ ਤੇ ਪੁਲਿਸ ਨਹੀਂ ਕੁਝ ਕਰਦੇ ਤਾਂ ਆਪਾਂ ਸਾਰੇ ਜਣੇ ਰਲ ਕੇ ਪਿੰਡ ਸਾਰੇ ਧਰਨਾ ਦੇਵਾਂਗੇ, ਕਿਉਂਕਿ ਇਹ ਬਹੁਤ ਇੱਕ ਮਾੜੀ ਘਟਨਾ ਸਾਡੇ ਇਸ ਕੰਢੀ ਏਰੀਏ ਲਈ ਜੋ ਅੱਜ ਤੱਕ ਕਦੇ ਹੋਈ ਨਹੀਂ। ਸੋ ਇਹ ਪਹਿਲੇ ਹੀ ਚਾਂਸ ਇਸ ਪਿੰਡ ਵਿੱਚ ਹੋ ਰਹੇ, ਪਹਿਲੇ ਹਨੂੰਮਾਨ ਜੀ ਮੂਰਤੀ ਨਾਲ ਹੋਇਆ ਤੇ ਹੁਣ ਇਹ ਬਾਬਾ ਜੀ ਦੀ ਮੂਰਤੀ ਨਾਲ ਹੋਇਆ। ਕਿ ਆਪਾਂ ਸਾਰੇ ਇਸ ਸਾਡਾ ਪੂਰਾ ਸਮਾਜ, ਹਿੰਦੂ ਧਰਮ ਜਿੰਨਾ ਵੀ ਹੈਗਾ ਸਾਡਾ ਸਾਰਾ, ਇਹ ਬਹੁਤ ਹੀ ਇਤਰਾਜ਼ ਕਰ ਰਿਹਾ ਕਿ ਇਹ ਬਹੁਤ ਹੀ ਮਾੜੀ ਘਟਨਾ ਹੈਗੀ। ਸੋ ਮੈਂ ਚਾਹੁੰਦਾ ਵੀ ਸਾਰੇ ਜਣੇ ਰਲ ਕੇ ਆਪਾਂ ਸਾਥ ਦਈਏ ਇਹ ਮੁਲਜ਼ਮ ਨੂੰ ਲੱਭਣ ਲਈ। ਸੋ ਬਹੁਤ ਹੀ ਗਲਤ ਕੀਤਾ ਜਿਹਨੇ ਵੀ ਕੀਤਾ ਤੇ ਉਹਨਾਂ ਨੂੰ ਸਜ਼ਾ ਐਸੀ ਮਿਲੀ ਹੈ ਕਿ ਰੱਬ ਵੀ ਉਹਨਾਂ ਨੂੰ ਮਾਫ ਨਾ ਕਰੇ ਜੀ। ਧੰਨਵਾਦ ਜੀ।
ਅੱਠ ਨੰਬਰ ਵਾਰਡ ਤੋਂ ਵਾਰਡ ਮੈਂਬਰ ਕਮਲ ਗੁਲਾਬ ਸਿੰਘ।
ਜੀ ਜੀ
ਬਹੁਤ ਹੀ ਦੁਖਦ ਘਟਨਾ ਹੋਈ ਹੈਗੀ ਹੈ ਸਾਡੇ ਨਾਲ ਦੇ ਪਿੰਡ ਵਿੱਚ, ਚੌਂਕੀ ਪਟਿਆੜੀ ਵਿੱਚ। ਅੱਜ ਇਸੀ ਰੋਸ ਨੂੰ ਕਰਕੇ ਅੱਜ ਤਿੰਨ ਚਾਰ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਹੈਗੇ ਆ। ਇਸ ਲਈ ਸਾਨੂੰ ਸਾਰਿਆਂ ਨੂੰ ਬਹੁਤ ਹੀ ਇਸ ਘਟਨਾ ਦਾ ਦੁੱਖ ਹੈਗਾ। ਇਹਦੇ ਵਿੱਚ ਪਿੰਡ ਵਾਸੀਆਂ ਨੇ ਐਫ ਆਈ ਆਰ ਲਾਂਚ ਕਰਤੀ ਹੈਗੀ ਹੈ। ਇਸ ਲਈ ਸਾਨੂੰ ਸਾਰਿਆਂ ਨੂੰ, ਜਿੰਨਾ ਵੀ ਸਾਡਾ ਹਿੰਦੂਇਜ਼ਮ ਹੈਗਾ, ਸਾਰਿਆਂ ਨੂੰ ਇਕੱਠਾ ਹੋ ਕੇ ਚੱਲਣਾ ਪੈਣਾਗਾ। ਇਸ ਤਾਂ ਹੀ ਇਸ ਅਸੀਂ ਆਉਣ ਵਾਲੇ ਭਵਿੱਖ ਵਿੱਚ ਇਦਾਂ ਦੀਆਂ ਸਮੱਸਿਆ ਨੂੰ ਕੰਟਰੋਲ ਕਰ ਸਕਦੇ ਹੈਗੇ। ਜੈ ਬਾਬੇ।
ਮੰਡਲ ਪ੍ਰਧਾਨ ਆਸ਼ੂ ਜੀ ਹਰਿਆਣੇ ਤੋਂ।
ਹਰਿਆਣੇ ਦਾ।
ਹਾਂਜੀ,
ਜੈ ਬਾਬੇ ਦੀ। ਦੇਖੋ, ਜੋ ਇਹ ਘਟਨਾ ਵਾਪਰੀ ਆ ਇੱਥੇ, ਇਹ ਕੰਢੀ ਦਾ ਜੋ ਏਰੀਆ ਹੈਗਾ, ਇਹ ਸਾਡੇ ਸਨਾਤਨ ਦਾ ਧੁਰਾ ਹੈ ਜੀ ਇੱਕ। ਜੇ ਸਾਡੇ ਇਸ ਸਨਾਤਨ ਦੇ ਧੁਰੇ ਦੇ ਵਿੱਚ ਹੀ ਸਾਡੇ ਦੇਵੀ ਦੇਵਤਾ ਦੀ ਮੂਰਤੀ ਸੁਰੱਖਿਅਤ ਨਹੀਂ ਹੈਗੀਆਂ, ਤਾਂ ਪੰਜਾਬ ਦੇ ਵਿੱਚ ਅਸੀਂ ਵੀ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਸਕਦੇ। ਤਾਂ ਅਸੀਂ ਹੁਣ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜਿਆ ਜਾਵੇ ਔਰ ਜਿੰਨੇ ਵੀ ਇੱਥੇ ਬਗੈਰ ਪ੍ਰੂਫ ਤੋਂ ਰਹਿ ਰਹੇ ਆ ਬਾਹਰੋਂ ਆ ਕੇ, ਉਹਨਾਂ ਦੀ ਜਾਂਚ ਕੀਤੀ ਜਾਵੇ ਔਰ ਉਹਨਾਂ ਨੂੰ ਛੇਤੀ ਤੋਂ ਕੱਢਿਆ ਜਾਵੇ ਇੱਥੋਂ। ਧੰਨਵਾਦ ਜੀ, ਜੈ ਸ਼੍ਰੀ ਰਾਮ।
ਤੇ ਇਹਨਾਂ ਦਾ ਕਹਿਣਾ ਹੁਣ ਉਹਨਾਂ ਦੇ ਮੂੰਹਾਂ ਤੇ ਤਾਂ ਲਿਖਿਆ ਨਹੀਂ ਵੀ ਕਿਹੜੇ ਅਹ, ਸਮਾਜ ਤੋਂ ਹਨਾ, ਕਿੱਦਾਂ ਹੈਗੇ ਆ, ਕਿਉਂਕਿ ਉੱਥੇ ਵੀ ਸ਼ਨਾਖਤ ਕੀਤੀ ਜਾਣੀ ਚਾਹੀਦੀ ਆ ਹਰ ਦੀ। ਠੀਕ ਹੈ ਜੀ। ਹਰਿਆਣੇ ਤੋਂ ਐਮਸੀ ਹੈ ਜੀ। ਹਾਂਜੀ ਸਰ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ, ਜੈ ਬਾਬਾ ਜੀ ਦੀ। ਜਿਹੜੀ ਇਹ ਘਟਨਾ ਹੋਈ ਜੀ, ਬਹੁਤ ਦੁਖਦਾਈ ਘਟਨਾ ਆ। ਇਹਦੇ ਨਾਲ ਸਾਡੇ ਸਾਰੇ ਹਿੰਦੂ ਸਮਾਜ ਵਿੱਚ ਬਹੁਤ ਰੋਸ ਰੋਸ ਪਾਇਆ ਜਾ ਰਿਹਾ ਆ ਤੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਜਿਹੜੇ ਵੀ ਇਸ ਅ, ਮੁਜਰਮ ਹੈਗੇ ਆ, ਜਿਨ੍ਹਾਂ ਨੇ ਇਹ ਘਟਨਾ ਕੀਤੀ ਹੈਗੀ ਆ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਤੁਰੰਤ ਜਲਦੀ ਜਲਦੀ ਕੀਤੀ ਜਾਵੇ। ਧੰਨਵਾਦ ਜੀ।
ਹਾਂਜੀ, ਕੈਪਟਨ ਸੁਭਾਸ਼ ਜੀ ਡੰਡੋਹ ਪਿੰਡ ਤੋਂ ਜੀ। ਹਾਂਜੀ ਕੈਪਟਨ ਜੀ।
ਜੈ ਬਾਬੇ ਦੀ। ਇਹ ਜਿਹੜੀ ਅੱਜ ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਹੈ ਔਰ ਸਾਡਾ ਇਸ ਇਲਾਕੇ ਦੇ ਵਿੱਚ, ਮਤਲਬ ਸਾਡੇ ਧਰਮ ਦੇ ਬਰਖਲਾਫ ਇਹ ਕੰਮ ਕਰਨ ਦੇ ਵਾਸਤੇ ਸਾਡੇ ਦਿਲਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਹੈ। ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, ਅਗਰ ਇਸ ਤਰ੍ਹਾਂ ਦੀਆਂ ਅਣਪਛਾਤੀਆਂ ਘਟਨਾ ਜਾਂ ਕੋਈ ਇਹੀ ਸਾਡੇ ਧਰਮ ਦੇ ਬਰਖਲਾਫ ਕੋਈ ਕਾਰਵਾਈ ਕੀਤੀ ਗਈ, ਤਾਂ ਇਹਦੇ ਅਹਿਸਾਸ ਸਰ ਉਹੀ ਹੋ ਸਕਦੇ ਜਿਹੜੇ ਕਿ ਬਾਹਰਲੇ ਸਟੇਟਾਂ ਦੇ ਵਿੱਚ ਹੋ ਰਹੇ। ਤਾਂ ਮਿਹਰਬਾਨੀ ਕਰਕੇ ਜੋ ਹੈ ਇਹਨੂੰ ਜਲਦੀ ਤੋਂ ਜਲਦੀ ਕ- ਕਵਰ ਕੀਤਾ ਜਾਏ ਤੇ ਜਿਹੜਾ ਕਿ ਕਿਸੇ ਹੋਰ ਵੀ ਅਣਹੋਣੀ ਘਟਨਾ ਤੋਂ ਬਚਾਇਆ ਜਾ ਸਕੇ। ਓਕੇ।
ਲੈ ਮੈਂ ਲੈ।
ਆਜੋ।